ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਪ੍ਰੀਤ ਰਣਜੀਤ ਜਿਊਲਰ ਭਾਦਸੋਂ ਤੋਂ। ਅੱਜ ਸਾਡੇ YouTube channel ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਜੋ ਸਾਡੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਨੇ ਔਰ ਸਾਡੀ ਵੀਡੀਓਜ਼ ਨੂੰ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਦੇ ਨਾਲ ਸਾਂਝਾ ਕਰਦੇ ਨੇ। ਸੋ ਆਓ ਦਰਸ਼ਕੋ, ਤੁਹਾਨੂੰ ਅੱਜ ਦੀ ਵੀਡੀਓ ਜੋ ਦਿਖਾਵਾਂਗੇ ਬਹੁਤ ਹੀ ਪਸੰਦ ਆਏਗੀ, ਜਿਸ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਲਾਈਟ ਵੇਟ ਚੋਕਰ ਸੈੱਟ, ਜੋ ਕਿ ਤੁਸੀਂ ਆਪਣੀਆਂ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਵੀ ਦੇਖੇ ਹੋਣੇ, ਪਰ ਅੱਜ ਦੇ ਜਿਹੜੇ ਡਿਜ਼ਾਈਨ ਨੇ ਸਾਰੇ ਹੀ ਵੈਡਿੰਗ ਸੀਜ਼ਨ ਨੂੰ ਦੇਖਦੇ ਹੋਏ ਆਪਾਂ ਨੇ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਬਣਾਏ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਇੱਕ ਡਿਜ਼ਾਈਨ ਦਾ ਵੇਟ ਔਰ ਉਹਨਾਂ ਦਾ ਅਪਰੋਕਸੀਮੇਟਲੀ ਪ੍ਰਾਈਸ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਣਾ ਜੀ, ਔਰ ਸਾਡੇ YouTube channel ਨੂੰ ਜਿਨ੍ਹਾਂ ਨੇ ਵੀ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਪਹਿਲਾਂ ਜਾ ਕੇ ਸਬਸਕ੍ਰਾਈਬ ਕਰੋ ਜੀ, ਔਰ ਸਾਡੀਆਂ ਸਾਰੀ ਵੀਡੀਓਜ਼ ਨੂੰ ਬੜੇ ਧਿਆਨ ਦੇ ਨਾਲ ਵਾਚ ਕਰੋ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਏਗਾ ਤਾਂ ਸਾਡੇ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ, ਪਲੀਜ਼ ਤੁਸੀਂ ਉਹਨਾਂ ਤੇ ਕੰਟੈਕਟ ਕਰਕੇ ਆਪਣਾ ਕੋਈ ਵੀ ਡਿਜ਼ਾਈਨ ਸਾਡੇ ਤੋਂ ਬਣਵਾ ਸਕਦੇ ਹੋ। ਰਣਜੀਤ ਜਿਊਲਰ ਦੀਆਂ ਦੱਸਣਾ ਚਾਹੁੰਦੇ ਹਾਂ ਜੀ, ਤੁਹਾਡੇ ਪਿਆਰ ਸਦਕਾ ਹੁਣ ਦੋ ਬ੍ਰਾਂਚਿਸ ਹੋ ਗਈਆਂ ਨੇ, ਇੱਕ ਸਾਡੇ ਮੇਨ ਭਾਦਸੋਂ ਸ਼ਹਿਰ ਦੇ ਵਿੱਚ ਔਰ ਇੱਕ ਮੈਲਬਨ ਦੇ ਜੋ ਸ਼ਹਿਰ ਦੇ ਵਿੱਚ, ਮੈਲਟਨ ਦੇ ਵਿੱਚ ਰਣਜੀਤ ਜਿਊਲਰ। ਸੋ ਕਾਫੀ ਸਾਡੇ ਕਸਟਮਰਸ ਦੇ ਮੈਸੇਜ ਆਉਂਦੇ ਨੇ ਵੀ ਤੁਹਾਡਾ ਬਰੈਂਪਟਨ ਦੇ ਵਿੱਚ ਵੀ ਸਟੋਰ ਖੁੱਲ੍ਹ ਗਿਆ ਹੈ। ਸੋ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਉਹ ਆਪਣਾ ਸਟੋਰ ਨਹੀਂ ਹੈ, ਕਿਉਂਕਿ ਕਈ ਕਸਟਮਰ ਉੱਥੋਂ ਵਿਜ਼ਿਟ ਵੀ ਕੀਤਾ ਹੈ, ਕਿਉਂਕਿ ਸੇਮ ਨਾਮ ਕਰਕੇ ਕਸਟਮਰ ਨੂੰ ਭੁਲੇਖਾ ਲੱਗਦਾ ਹੈ। ਸੋ ਉਹਨਾਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰਦੇ ਹਾਂ ਜੀ, ਰਣਜੀਤ ਜਿਊਲਰ ਵਾਲਿਆਂ ਦੇ ਤੁਹਾਡੇ ਪਿਆਰ ਸਦਕਾ ਸਿਰਫ ਦੋ ਹੀ ਬ੍ਰਾਂਚਿਸ ਨੇ, ਇੱਕ ਭਾਦਸੋਂ ਸ਼ਹਿਰ ਦੇ ਵਿੱਚ, ਜੋ ਕਿ ਪਟਿਆਲੇ ਦੇ ਬਿਲਕੁਲ ਨਜ਼ਦੀਕ ਇੱਕ ਛੋਟਾ ਜਿਹਾ ਸ਼ਹਿਰ ਹੈ ਜੀ ਭਾਦਸੋਂ, ਉੱਥੇ ਹੈ ਜੀ, ਔਰ ਉਸ ਦੇ ਨਾਲ ਆਸਟ੍ਰੇਲੀਆ ਮੈਲਬਨ ਦੇ ਵਿੱਚ ਮੈਲਟਨ ਸ਼ਹਿਰ ਹੈ ਜੀ, ਉੱਥੇ ਆਪਣੀ ਇੱਕ ਬ੍ਰਾਂਚ ਹੈ ਜੀ। ਸੋ ਕਿਸੇ ਨੇ ਵੀ ਕੋਈ ਜੁਐਲਰੀ ਬਾਏ ਕਰਨੀ ਹੈ ਸਾਡੀ ਆਸਟ੍ਰੇਲੀਆ ਵਾਲੀ ਸ਼ਾਪ ਤੋਂ, ਤਾਂ ਉਹ ਬੇਝਿਜਕ ਹੋ ਕੇ ਉੱਥੋਂ ਵੀ ਬਾਏ ਕਰ ਸਕਦੇ ਨੇ। ਸੋ ਕਾਫੀਆਂ ਸਾਡੀ ਭੈਣਾਂ ਦੀ ਕਈ ਵਾਰ ਕੰਪਲੇਂਟ ਵੀ ਆਉਂਦੀ ਹੈ ਸਾਨੂੰ, ਅਸੀਂ ਉਹ ਵੀ ਤੁਹਾਡੇ ਨਾਲ ਅੱਜ ਸਾਂਝੀ ਕਰਦੇ ਹਾਂ, ਜਿਸ ਦੇ ਵਿੱਚ ਉਹ ਸਾਨੂੰ ਕਹਿੰਦੀਆਂ ਰਹਿੰਦੀਆਂ ਨੇ, "ਵੀਰੇ ਤੁਸੀਂ ਫੋਨ ਨਹੀਂ ਚੱਕਦੇ।" ਸੋ ਸਾਡੀਆਂ ਭੈਣਾਂ ਲਈ ਅਸੀਂ ਅੱਜ ਹੱਥ ਜੋੜ ਕੇ ਮਾਫੀ ਵੀ ਮੰਗਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਕੰਮ ਦੇ ਵਿੱਚ ਜਦੋਂ ਕਸਟਮਰ ਸਾਡੇ ਅੱਗੇ ਹੁੰਦੇ ਨੇ, ਸੋ ਉਹ ਵੀ ਤੁਹਾਡੇ ਹੀ ਭੇਜੇ ਹੁੰਦੇ ਨੇ। ਸੋ ਸਾਡਾ ਫਰਜ਼ ਪਹਿਲਾਂ ਇਹ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਪ੍ਰੋਪਰ ਡੀਲ ਕਰੀਏ ਔਰ ਬਾਅਦ ਦੇ ਵਿੱਚ ਤੁਹਾਡੇ ਨਾਲ ਵੀ ਅਸੀਂ ਪੂਰਾ ਆਪਣੇ ਵੱਲੋਂ ਜ਼ੋਰ ਕਰਦੇ ਹਾਂ ਵੀ ਤੁਹਾਡੀ ਵੀ ਕਾਲਿੰਗ ਅਟੈਂਡ ਹੋ ਪਾਵੇ। ਸੋ ਇਸ ਲਈ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੀਆਂ ਗੱਲਾਂ ਜੋ ਕੀਤੀਆਂ ਨੇ, ਸਾਡੇ ਕਸਟਮਰਸ ਨੂੰ ਕਹਿਣਾ ਚਾਹੁੰਦੇ ਹਾਂ ਜੀ, ਜੋ ਕੋਈ ਵੀ ਗੁੱਸਾ ਗਿਲਾ ਹੈ, ਅਸੀਂ ਤੁਹਾਡੇ ਨਾਲ ਸਾਰੀਆਂ ਹੀ ਅੱਜ ਇਸ ਵੀਡੀਓ ਰਾਹੀਂ ਆਪਣੇ ਵੱਲੋਂ ਇੱਕ ਛੋਟੇ ਭਰਾ ਹੋਣ ਦੇ ਨਾਤੇ ਤੁਹਾਡੇ ਤੋਂ ਆਪਾਂ ਮਾਫੀ ਵੀ ਮੰਗਦੇ ਹਾਂ ਵੀ ਕਾਲਿੰਗ ਦਾ ਅੱਗੇ ਤੋਂ ਅਸੀਂ ਬਹੁਤ ਹੀ ਧਿਆਨ ਰੱਖਾਂਗੇ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਲੈ ਕੇ ਜਾਂਦੇ ਹੋਏ ਦਰਸ਼ਕੋ, ਅੱਜ ਜੋ ਤੁਹਾਡੇ ਲਈ ਸੈੱਟ ਬਣਾਏ ਨੇ, ਇੱਕ ਇੱਕ ਕਰਕੇ ਤੁਹਾਨੂੰ ਇਹਨਾਂ ਦੀ ਰੇਂਜ ਔਰ ਉਹਨਾਂ ਦੀ ਡਿਜ਼ਾਈਨਿੰਗ ਦਿਖਾਉਂਦੇ ਜਾਵਾਂਗੇ। ਆਓ ਦਰਸ਼ਕੋ, ਇੱਕ ਝਾਤ ਬੜੇ ਹੀ ਸੋਹਣੇ ਡਿਜ਼ਾਈਨ ਤੋਂ ਕਰਵਾਉਂਦੇ ਆ ਜੀ, ਜਿਸ ਸੈੱਟ ਦਾ weight ਹੈ ਜੀ ਓਨਲੀ 15 ਗ੍ਰਾਮ, 15 ਗ੍ਰਾਮ 620 ਮਿਲੀ, ਸੌਰੀ, 15 ਗ੍ਰਾਮ 820 ਮਿਲੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ, ਕਿੰਨੇ ਸੋਹਣੇ ਫਲਾਵਟੀ ਇਸ ਦੇ ਟੌਪਸ ਵੀ ਬਣ ਕੇ ਰੈਡੀ ਨੇ। ਸੋ ਮੇਰੀਆਂ ਭੈਣਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਜੀ, ਹੁਣੇ ਅਗਰ ਤੁਸੀਂ ਇਸ ਸੈੱਟ ਨੂੰ ਬਾਏ ਕਰਦੇ ਹੋ ਤਾਂ ਇਸ ਦੀ ਪ੍ਰਾਈਸ ਰੇਂਜ ਤੁਹਾਨੂੰ ਅਪਰੋਕਸੀਮੇਟਲੀ ਅਸੀਂ ਦੱਸ ਰਹੇ ਹਾਂ ਜੀ, ਕਿਉਂਕਿ ਗੋਲਡ ਦਾ ਜਿਹੜਾ ਪ੍ਰਾਈਸ ਹੈ ਜੀ, ਦਿਨ ਪ੍ਰਤੀ ਦਿਨ ਵਾਧਾ ਘਟਦਾ ਰਹਿੰਦਾ ਹੈ। ਸੋ ਸਾਡੇ ਕਸਟਮਰ ਸਾਡੇ ਕੋਲ ਆਉਂਦੇ ਨੇ, ਉਹ ਕਹਿੰਦੇ ਨੇ ਵੀ ਤੁਸੀਂ ਵੀਡੀਓ ਦੇ ਵਿੱਚ ਇੰਨਾ ਰੇਟ ਬੋਲਿਆ ਸੀ। ਸੋ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਅੱਜ ਦੀ ਇਸ ਦੀ ਜੋ ਕੀਮਤ 1,74,000 ਤੋਂ 1,75,000 ਰੁਪਏ ਬਣਦੀ ਹੈ। ਹਾਲਮਾਰਕ ਗੋਲਡ ਦੀ ਪ੍ਰੋਪਰ ਤੌਰ ਤੇ ਗਾਰੰਟੀ ਹੋਵੇਗੀ। ਸੋ ਹਰ ਕਿਸੇ ਨੂੰ ਪ੍ਰੋਪਰ ਬਿਲਿੰਗ ਮਿਲੇਗੀ। ਸੋ ਕਸਟਮਰ ਸਾਡੇ ਕੋਲ ਜਦੋਂ ਵੀ ਸਾਡੀ ਵੀਡੀਓ ਲੈ ਕੇ ਆਉਂਦੇ ਨੇ, ਬੜਾ ਵਧੀਆ ਲੱਗਦਾ ਏ। ਸੋ ਦਰਸ਼ਕੋ, ਤੁਸੀਂ ਵੀ ਜੋ ਸੋਚ ਰਹੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸ਼ਾਪ ਤੇ ਵਿਜ਼ਿਟ ਕਰੋ। ਔਰ ਨਾਲ ਵਾਲਾ ਜੋ ਸੈੱਟ ਤੁਸੀਂ ਦੇਖ ਰਹੇ ਹੋ, ਓਨਲੀ 13 ਗ੍ਰਾਮ weight ਦੇ ਵਿੱਚ ਬਣ ਕੇ ਰੈਡੀ ਹੈ ਜੀ। ਸੋ ਇਹ ਵਾਲਾ ਸੈੱਟ ਜੋ ਤੁਸੀਂ ਦੇਖ ਰਹੇ ਹੋ, ਬੜਾ ਸੋਹਣਾ ਔਰ ਸਲੀਕ ਡਿਜ਼ਾਈਨ ਬਣਿਆ ਹੋਇਆ ਹੈ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਡਿਜ਼ਾਈਨ ਬਾਏ ਕਰਨਾ ਹੈ, ਉਹ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਨੰਬਰਾਂ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਸੋ ਲਾਸਟ ਦੇ ਵਿੱਚ ਜੋ ਤੁਹਾਨੂੰ ਥਰਡ ਸੈੱਟ ਦਿਖਾ ਰਹੇ ਹਾਂ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਖੂਬਸੂਰਤ ਡਿਜ਼ਾਈਨ ਹੈ ਜੀ, ਜੋ ਪਹਿਲੀ ਵਾਰ ਤੁਹਾਨੂੰ ਸਕਰੀਨ ਤੇ ਦਿਖ ਰਿਹਾ ਹੋਣਾ। 17.5 ਗ੍ਰਾਮ, ਯਾਨੀ ਕਿ 17 ਗ੍ਰਾਮ 220 ਮਿਲੀ ਇਸ ਦਾ weight ਹੈ ਜੀ। ਆਲ ਮੋਤੀ ਸਟੋਨ ਇਸ ਦੇ ਤੁਹਾਨੂੰ ਲੈਸ ਮਿਲਣਗੇ। ਸੋ ਕਿਸੇ ਵੀ ਮੇਰੇ ਵੀਰ ਭੈਣ ਨੇ ਬਾਏ ਕਰਨਾ ਹੈ, ਉਹ ਸਾਡੇ ਦੇ ਨਾਲ ਕੰਟੈਕਟ ਕਰ ਸਕਦੇ ਨੇ। ਸਕਰੀਨਸ਼ਾਟ ਭੇਜ ਕੇ ਸਾਡੇ WhatsApp ਨੰਬਰਾਂ ਤੇ ਸਾਨੂੰ ਡਿਜ਼ਾਈਨ ਦੀ ਇਨਕੁਆਰੀ ਲੈ ਸਕਦੇ ਨੇ। ਸੋ ਇਸੇ ਤਰ੍ਹਾਂ ਜੋ ਆਪਣਾ ਟ੍ਰੈਂਡਿੰਗ ਸੈੱਟ, ਜੋ ਤੁਸੀਂ ਕਾਫੀ ਪਹਿਲਾਂ ਸਾਡੀ ਇੰਸਟਾ ਵੀਡੀਓ ਨੂੰ ਵੀ ਬਹੁਤ ਪਿਆਰ ਦਿੱਤਾ, ਇਸ ਸੈੱਟ ਦੀ ਨੂੰ ਕਾਫੀ ਤੁਸੀਂ ਆਰਡਰ ਦਿੱਤੇ। ਸੋ ਅੱਜ 10ਵੀਂ ਵਾਰ ਇਹ ਵਾਲਾ ਸੈੱਟ ਬਣ ਰਿਹਾ ਹੈ, ਜਿਸ ਦੇ weight ਦੀ ਅਗਰ ਗੱਲ ਕੀਤੀ ਜਾਵੇ ਦਰਸ਼ਕੋ, ਬਹੁਤ ਹੀ ਲਾਈਟ weight ਵਜ਼ਨ ਦੇ ਵਿੱਚ ਬਣ ਜਾਂਦਾ ਇਹ ਵਾਲਾ ਸੈੱਟ। 14 ਤੋਂ 15 ਗ੍ਰਾਮ ਵੇਟ ਦੇ ਵਿੱਚ ਬਣਨ ਵਾਲਾ ਬਹੁਤ ਹੀ ਸੋਹਣਾ ਪਿੱਪਲ ਪੱਤੀ ਵਰਕ ਦਾ ਸੈੱਟ, ਜੋ ਕਿ ਤੁਹਾਡੇ ਅੱਗੇ ਰੂਬਰੂ ਹੈ ਜੀ। ਐਂਟੀਕ ਵਰਕ ਦੇ ਵਿੱਚ ਵੀ ਤੁਸੀਂ ਬਣਵਾ ਸਕਦੇ ਹੋ ਔਰ ਯੈਲੋ ਪਾਲਿਸ਼ ਦੇ ਵਿੱਚ ਵੀ ਇਸ ਨੂੰ ਰੈਡੀ ਕਰਵਾ ਸਕਦੇ ਹੋ। ਸੋ ਬਾਕੀ ਦੱਸਣਾ ਤੁਹਾਨੂੰ ਹੈ ਜੀ। ਸੋ ਇਸੇ ਤਰ੍ਹਾਂ ਇਸ ਦੇ ਨਾਲ ਵਾਲਾ ਜੋ ਤੁਸੀਂ ਸੈੱਟ ਦੇਖ ਰਹੇ ਹੋ, ਉਹ ਵੀ ਬੜਾ ਬਾਖੂਬੀ ਦੇ ਨਾਲ ਬਣ ਕੇ ਡਿਜ਼ਾਈਨ ਕੀਤਾ ਹੋਇਆ ਹੈ, ਜਿਸ ਦੇ weight ਦੀ ਅਗਰ ਗੱਲ ਕੀਤੀ ਜਾਵੇ, 16 ਗ੍ਰਾਮ 230 ਮਿਲੀਗ੍ਰਾਮ ਦੇ ਵਿੱਚ ਬਹੁਤ ਹੀ ਸੋਹਣੇ ਜਿਹੜੇ ਹੈਂਗਿੰਗ ਡਿਜ਼ਾਈਨ ਦੇ ਵਿੱਚ ਬਣ ਕੇ ਏਅਰਿੰਗ ਰੈਡੀ ਨੇ। ਸੋ ਕਿਸੇ ਨੇ ਵੀ ਇਹ ਵਾਲਾ ਡਿਜ਼ਾਈਨ ਸਾਡੇ ਤੋਂ ਬਾਏ ਕਰਨਾ ਹੈ, ਉਹ ਸਕਰੀਨ ਤੇ ਨੰਬਰ ਚੱਲ ਰਿਹਾ ਦਰਸ਼ਕੋ, 9888502504। ਅਗਰ ਇਹ ਵਾਲਾ ਨੰਬਰ ਤੁਹਾਨੂੰ ਵਿਅਸਤ ਆ ਰਿਹਾ ਜਾਂ ਬਿਜ਼ੀ ਆ ਰਿਹਾ, ਇੱਕ ਨੰਬਰ ਤੁਹਾਡਾ ਹੋਰ ਨੋਟ ਕਰ ਸਕਦੇ ਨੇ, 9876954058। ਸੋ ਦੋਨੋਂ ਨੰਬਰ ਆਪਣੇ ਅਵੇਲੇਬਲ ਨੇ ਜੀ। ਕਿਸੇ ਨੇ ਵੀ ਕੋਈ ਵੀ ਡਿਜ਼ਾਈਨ ਬਾਏ ਕਰਨਾ ਹੈ, ਉਸ ਦੇ ਉੱਪਰ ਤੁਸੀਂ ਨੋਟ ਕਰਕੇ ਸਕਰੀਨਸ਼ਾਟ ਭੇਜ ਕੇ ਆਪਣਾ ਡਿਜ਼ਾਈਨ ਸਾਡੇ ਤੋਂ ਬਾਏ ਕਰ ਸਕਦੇ ਹੋ। ਸੋ ਦਰਸ਼ਕੋ, ਇਸ ਦੇ ਨਾਲ ਹੀ ਜੋ ਤੁਹਾਨੂੰ ਗ੍ਰੀਨ ਔਰ ਰੂਬੀ ਦੇ ਵਿੱਚ ਜੋ ਕਲਰ ਕੰਬੀਨੇਸ਼ਨ ਦੇਖਣ ਨੂੰ ਮਿਲ ਰਿਹਾ ਹੈ ਜੀ, ਇਸ ਸੈੱਟ ਦੇ weight ਦੀ ਅਗਰ ਗੱਲ ਕੀਤੀ ਜਾਵੇ, ਓਨਲੀ 14.5 ਗ੍ਰਾਮ weight ਦੇ ਵਿੱਚ ਬਣ ਕੇ ਤਿਆਰ ਹੈ ਜੀ। 14.5 ਗ੍ਰਾਮ ਦੇ ਵਿੱਚ, ਯਾਨੀ ਕਿ 1.5 ਤੋਲੇ ਦੇ ਵਿੱਚ ਬਹੁਤ ਹੀ ਸੋਹਣੀ ਗਿਫਟ ਆਪਸ਼ਨ ਤੁਹਾਡੇ ਲਈ ਬਣਾਈ ਹੈ। ਸੋ ਸਾਨੂੰ ਪੂਰਨ ਆਸ ਹੈ ਅੱਜ ਦੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਔਰ ਸਪੋਰਟ ਕਰੋਗੇ। ਸੋ ਦਰਸ਼ਕੋ, ਅੱਜ ਦੀ ਵੀਡੀਓ ਦੇ ਵਿੱਚ ਜੋ ਲਾਸਟ ਵਾਲਾ ਸੈੱਟ ਤੁਹਾਨੂੰ ਦਿਖਾ ਰਹੇ ਹਾਂ ਜੀ, ਇਸ ਸੈੱਟ ਦੇ weight ਦਾ ਗੈਸ ਤੁਸੀਂ ਸਾਰਿਆਂ ਨੇ ਕਰਨਾ ਹੈ ਜੀ। ਜੋ ਵੀ ਇਸ ਸੈੱਟ ਦਾ ਸਹੀ weight gas ਕਰਨਗੇ, ਅਸੀਂ ਉਹਨਾਂ ਨੂੰ ਆਪਣੇ ਵੱਲੋਂ ਦਵਾਂਗੇ ਇੱਕ ਬਹੁਤ ਹੀ ਸ਼ਾਨਦਾਰ ਮਾਲਾ, ਜਿਸ ਦੇ ਪ੍ਰਾਈਸ ਹੋਵੇਗਾ 3200। ਸੋ ਸਾਡੀਆਂ ਭੈਣਾਂ ਨੂੰ ਅਸੀਂ ਇਹ ਆਫਰ ਹਰ ਇੱਕ ਵੀਡੀਓ ਦੇ ਵਿੱਚ ਦਿੰਨੇ ਹੁੰਨੇ ਆ, ਕਿਉਂਕਿ ਸਾਨੂੰ ਵੀ ਲੱਗੇ ਵੀ ਤੁਸੀਂ ਸਾਡੀ ਵੀਡੀਓ ਨੂੰ ਇੰਨੇ ਧਿਆਨ ਦੇ ਨਾਲ ਵਾਚ ਕਰਦੇ ਹੋ। ਔਰ ਅੱਜ ਦੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਜੀ। ਰਣਜੀਤ ਜਿਊਲਰ ਦੀ ਸਮੁੱਚੀ ਟੀਮ ਵੱਲੋਂ ਆਪ ਸਭ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹੋਏ ਜਲਦ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਦੋਸਤੋ। ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜਿਊਲਰ ਭਾਦਸੋਂ ਤੋਂ। ਅੱਜ ਸਾਡੇ YouTube channel ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਜੋ ਸਾਡੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਨੇ ਔਰ ਸਾਡੀ ਵੀਡੀਓਜ਼ ਨੂੰ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਦੇ ਨਾਲ ਸਾਂਝਾ ਕਰਦੇ ਨੇ। ਸੋ ਆਓ ਦਰਸ਼ਕੋ, ਤੁਹਾਨੂੰ ਅੱਜ ਦੀ ਵੀਡੀਓ ਜੋ ਦਿਖਾਵਾਂਗੇ ਬਹੁਤ ਹੀ ਪਸੰਦ ਆਏਗੀ, ਜਿਸ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਲਾਈਟ ਵੇਟ ਚੋਕਰ ਸੈੱਟ, ਜੋ ਕਿ ਤੁਸੀਂ ਆਪਣੀਆਂ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਵੀ ਦੇਖੇ ਹੋਣੇ, ਪਰ ਅੱਜ ਦੇ ਜਿਹੜੇ ਡਿਜ਼ਾਈਨ ਨੇ ਸਾਰੇ ਹੀ ਵੈਡਿੰਗ ਸੀਜ਼ਨ ਨੂੰ ਦੇਖਦੇ ਹੋਏ ਆਪਾਂ ਨੇ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਬਣਾਏ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਇੱਕ ਡਿਜ਼ਾਈਨ ਦਾ weight ਔਰ ਉਹਨਾਂ ਦਾ ਅਪਰੋਕਸੀਮੇਟਲੀ ਪ੍ਰਾਈਸ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਣਾ ਜੀ, ਔਰ ਸਾਡੇ YouTube channel ਨੂੰ ਜਿਨ੍ਹਾਂ ਨੇ ਵੀ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਪਹਿਲਾਂ ਜਾ ਕੇ ਸਬਸਕ੍ਰਾਈਬ ਕਰੋ ਜੀ, ਔਰ ਸਾਡੀਆਂ ਸਾਰੀ ਵੀਡੀਓਜ਼ ਨੂੰ ਬੜੇ ਧਿਆਨ ਦੇ ਨਾਲ ਵਾਚ ਕਰੋ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਏਗਾ ਤਾਂ ਸਾਡੇ ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਨੇ, ਪਲੀਜ਼ ਤੁਸੀਂ ਉਹਨਾਂ ਤੇ ਕੰਟੈਕਟ ਕਰਕੇ ਆਪਣਾ ਕੋਈ ਵੀ ਡਿਜ਼ਾਈਨ ਸਾਡੇ ਤੋਂ ਬਣਵਾ ਸਕਦੇ ਹੋ। ਰਣਜੀਤ ਜੁਐਲਰ ਦੀਆਂ ਦੱਸਣਾ ਚਾਹੁੰਦੇ ਹਾਂ ਜੀ, ਤੁਹਾਡੇ ਪਿਆਰ ਸਦਕਾ ਹੁਣ ਦੋ ਬ੍ਰਾਂਚਿਸ ਹੋ ਗਈਆਂ ਨੇ, ਇੱਕ ਸਾਡੇ ਮੇਨ ਭਾਦਸੋਂ ਸ਼ਹਿਰ ਦੇ ਵਿੱਚ ਔਰ ਇੱਕ ਮੈਲਬਨ ਦੇ ਜੋ ਸ਼ਹਿਰ ਦੇ ਵਿੱਚ, ਮੈਲਟਨ ਦੇ ਵਿੱਚ ਰਣਜੀਤ ਜੁਐਲਰ। ਸੋ ਕਾਫੀ ਸਾਡੇ ਕਸਟਮਰਸ ਦੇ ਮੈਸੇਜ ਆਉਂਦੇ ਨੇ ਵੀ ਤੁਹਾਡਾ ਬਰੈਂਪਟਨ ਦੇ ਵਿੱਚ ਵੀ ਸਟੋਰ ਖੁੱਲ੍ਹ ਗਿਆ ਹੈ। ਸੋ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਉਹ ਆਪਣਾ ਸਟੋਰ ਨਹੀਂ ਹੈ, ਕਿਉਂਕਿ ਕਈ ਕਸਟਮਰ ਉੱਥੋਂ ਵਿਜ਼ਿਟ ਵੀ ਕੀਤਾ ਹੈ, ਕਿਉਂਕਿ ਸੇਮ ਨਾਮ ਕਰਕੇ ਕਸਟਮਰ ਨੂੰ ਭੁਲੇਖਾ ਲੱਗਦਾ ਹੈ। ਸੋ ਉਹਨਾਂ ਨੂੰ ਹੱਥ ਜੋੜ ਕੇ ਗੁਜ਼ਾਰਿਸ਼ ਕਰਦੇ ਹਾਂ ਜੀ, ਰਣਜੀਤ ਜੁਐਲਰ ਵਾਲਿਆਂ ਦੇ ਤੁਹਾਡੇ ਪਿਆਰ ਸਦਕਾ ਸਿਰਫ ਦੋ ਹੀ ਬ੍ਰਾਂਚਿਸ ਨੇ, ਇੱਕ ਭਾਦਸੋਂ ਸ਼ਹਿਰ ਦੇ ਵਿੱਚ, ਜੋ ਕਿ ਪਟਿਆਲੇ ਦੇ ਬਿਲਕੁਲ ਨਜ਼ਦੀਕ ਇੱਕ ਛੋਟਾ ਜਿਹਾ ਸ਼ਹਿਰ ਹੈ ਜੀ ਭਾਦਸੋਂ, ਉੱਥੇ ਹੈ ਜੀ, ਔਰ ਉਸ ਦੇ ਨਾਲ ਆਸਟ੍ਰੇਲੀਆ ਮੈਲਬਨ ਦੇ ਵਿੱਚ ਮੈਲਟਨ ਸ਼ਹਿਰ ਹੈ ਜੀ, ਉੱਥੇ ਆਪਣੀ ਇੱਕ ਬ੍ਰਾਂਚ ਹੈ ਜੀ। ਸੋ ਕਿਸੇ ਨੇ ਵੀ ਕੋਈ ਜੁਐਲਰੀ ਬਾਏ ਕਰਨੀ ਹੈ ਸਾਡੀ ਆਸਟ੍ਰੇਲੀਆ ਵਾਲੀ ਸ਼ਾਪ ਤੋਂ, ਤਾਂ ਉਹ ਬੇਝਿਜਕ ਹੋ ਕੇ ਉੱਥੋਂ ਵੀ ਬਾਏ ਕਰ ਸਕਦੇ ਨੇ। ਸੋ ਕਾਫੀਆਂ ਸਾਡੀ ਭੈਣਾਂ ਦੀ ਕਈ ਵਾਰ ਕੰਪਲੇਂਟ ਵੀ ਆਉਂਦੀ ਹੈ ਸਾਨੂੰ, ਅਸੀਂ ਉਹ ਵੀ ਤੁਹਾਡੇ ਨਾਲ ਅੱਜ ਸਾਂਝੀ ਕਰਦੇ ਹਾਂ, ਜਿਸ ਦੇ ਵਿੱਚ ਉਹ ਸਾਨੂੰ ਕਹਿੰਦੀਆਂ ਰਹਿੰਦੀਆਂ ਨੇ, "ਵੀਰੇ, ਤੁਸੀਂ ਫੋਨ ਨਹੀਂ ਚੱਕਦੇ।" ਸੋ ਸਾਡੀਆਂ ਭੈਣਾਂ ਲਈ ਅਸੀਂ ਅੱਜ ਹੱਥ ਜੋੜ ਕੇ ਮਾਫੀ ਵੀ ਮੰਗਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਕੰਮ ਦੇ ਵਿੱਚ ਜਦੋਂ ਕਸਟਮਰ ਸਾਡੇ ਅੱਗੇ ਹੁੰਦੇ ਨੇ, ਸੋ ਉਹ ਵੀ ਤੁਹਾਡੇ ਹੀ ਭੇਜੇ ਹੁੰਦੇ ਨੇ। ਸੋ ਸਾਡਾ ਫਰਜ਼ ਪਹਿਲਾਂ ਇਹ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਪ੍ਰੋਪਰ ਡੀਲ ਕਰੀਏ ਔਰ ਬਾਅਦ ਦੇ ਵਿੱਚ ਤੁਹਾਡੇ ਨਾਲ ਵੀ ਅਸੀਂ ਪੂਰਾ ਆਪਣੇ ਵੱਲੋਂ ਜ਼ੋਰ ਕਰਦੇ ਹਾਂ ਵੀ ਤੁਹਾਡੀ ਵੀ ਕਾਲਿੰਗ ਅਟੈਂਡ ਹੋ ਪਾਵੇ। ਸੋ ਇਸ ਲਈ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੀਆਂ ਗੱਲਾਂ ਜੋ ਕੀਤੀਆਂ ਨੇ, ਸਾਡੇ ਕਸਟਮਰਸ ਨੂੰ ਕਹਿਣਾ ਚਾਹੁੰਦੇ ਹਾਂ ਜੀ, ਜੋ ਕੋਈ ਵੀ ਗੁੱਸਾ ਗਿਲਾ ਹੈ, ਅਸੀਂ ਤੁਹਾਡੇ ਨਾਲ ਸਾਰੀਆਂ ਹੀ ਅੱਜ ਇਸ ਵੀਡੀਓ ਰਾਹੀਂ ਆਪਣੇ ਵੱਲੋਂ ਇੱਕ ਛੋਟੇ ਭਰਾ ਹੋਣ ਦੇ ਨਾਤੇ ਤੁਹਾਡੇ ਤੋਂ ਆਪਾਂ ਮਾਫੀ ਵੀ ਮੰਗਦੇ ਹਾਂ ਵੀ ਕਾਲਿੰਗ ਦਾ ਅੱਗੇ ਤੋਂ ਅਸੀਂ ਬਹੁਤ ਹੀ ਧਿਆਨ ਰੱਖਾਂਗੇ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਲੈ ਕੇ ਜਾਂਦੇ ਹੋਏ ਦਰਸ਼ਕੋ, ਅੱਜ ਜੋ ਤੁਹਾਡੇ ਲਈ ਸੈੱਟ ਬਣਾਏ ਨੇ, ਇੱਕ ਇੱਕ ਕਰਕੇ ਤੁਹਾਨੂੰ ਇਹਨਾਂ ਦੀ ਰੇਂਜ ਔਰ ਉਹਨਾਂ ਦੀ ਡਿਜ਼ਾਈਨਿੰਗ ਦਿਖਾਉਂਦੇ ਜਾਵਾਂਗੇ। ਆਓ ਦਰਸ਼ਕੋ, ਇੱਕ ਝਾਤ ਬੜੇ ਹੀ ਸੋਹਣੇ ਡਿਜ਼ਾਈਨ ਤੋਂ ਕਰਵਾਉਂਦੇ ਆ ਜੀ, ਜਿਸ ਸੈੱਟ ਦਾ weight ਹੈ ਜੀ ਓਨਲੀ 15 ਗ੍ਰਾਮ।
15 ਗ੍ਰਾਮ 620 ਮਿਲੀ, ਸੌਰੀ, 15 ਗ੍ਰਾਮ 820 ਮਿਲੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ, ਕਿੰਨੇ ਸੋਹਣੇ ਫਲਾਵਟੀ ਇਸ ਦੇ ਟੌਪਸ ਵੀ ਬਣ ਕੇ ਰੈਡੀ ਨੇ। ਸੋ ਮੇਰੀਆਂ ਭੈਣਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਜੀ, ਹੁਣੇ ਅਗਰ ਤੁਸੀਂ ਇਸ ਸੈੱਟ ਨੂੰ ਬਾਏ ਕਰਦੇ ਹੋ ਤਾਂ ਇਸ ਦੀ ਪ੍ਰਾਈਸ ਰੇਂਜ ਤੁਹਾਨੂੰ ਅਪਰੋਕਸੀਮੇਟਲੀ ਅਸੀਂ ਦੱਸ ਰਹੇ ਹਾਂ ਜੀ, ਕਿਉਂਕਿ ਗੋਲਡ ਦਾ ਜਿਹੜਾ ਪ੍ਰਾਈਸ ਹੈ ਜੀ, ਦਿਨ ਪ੍ਰਤੀ ਦਿਨ ਵਾਧਾ ਘਟਦਾ ਰਹਿੰਦਾ ਹੈ। ਸੋ ਸਾਡੇ ਕਸਟਮਰ ਸਾਡੇ ਕੋਲ ਆਉਂਦੇ ਨੇ, ਉਹ ਕਹਿੰਦੇ ਨੇ ਵੀ ਤੁਸੀਂ ਵੀਡੀਓ ਦੇ ਵਿੱਚ ਇੰਨਾ ਰੇਟ ਬੋਲਿਆ ਸੀ। ਸੋ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਅੱਜ ਦੀ ਇਸ ਦੀ ਜੋ ਕੀਮਤ 1,74,000 ਤੋਂ 1,75,000 ਰੁਪਏ ਬਣਦੀ ਹੈ। ਹਾਲਮਾਰਕ ਗੋਲਡ ਦੀ ਪ੍ਰੋਪਰ ਤੌਰ ਤੇ ਗਾਰੰਟੀ ਹੋਵੇਗੀ। ਸੋ ਹਰ ਕਿਸੇ ਨੂੰ ਪ੍ਰੋਪਰ ਬਿਲਿੰਗ ਮਿਲੇਗੀ। ਸੋ ਕਸਟਮਰ ਸਾਡੇ ਕੋਲ ਜਦੋਂ ਵੀ ਸਾਡੀ ਵੀਡੀਓ ਲੈ ਕੇ ਆਉਂਦੇ ਨੇ, ਬੜਾ ਵਧੀਆ ਲੱਗਦਾ ਏ। ਸੋ ਦਰਸ਼ਕੋ, ਤੁਸੀਂ ਵੀ ਜੋ ਸੋਚ ਰਹੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸ਼ਾਪ ਤੇ ਵਿਜ਼ਿਟ ਕਰੋ। ਔਰ ਨਾਲ ਵਾਲਾ ਜੋ ਸੈੱਟ ਤੁਸੀਂ ਦੇਖ ਰਹੇ ਹੋ, ਓਨਲੀ 13 ਗ੍ਰਾਮ weight ਦੇ ਵਿੱਚ ਬਣ ਕੇ ਰੈਡੀ ਹੈ ਜੀ। ਸੋ ਇਹ ਵਾਲਾ ਸੈੱਟ ਜੋ ਤੁਸੀਂ ਦੇਖ ਰਹੇ ਹੋ, ਬੜਾ ਸੋਹਣਾ ਔਰ ਸਲੀਕ ਡਿਜ਼ਾਈਨ ਬਣਿਆ ਹੋਇਆ ਹੈ। ਸੋ ਜਿਨ੍ਹਾਂ ਨੇ ਵੀ ਇਹ ਵਾਲਾ ਡਿਜ਼ਾਈਨ ਬਾਏ ਕਰਨਾ ਹੈ, ਉਹ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਨੰਬਰਾਂ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਸੋ ਲਾਸਟ ਦੇ ਵਿੱਚ ਜੋ ਤੁਹਾਨੂੰ ਥਰਡ ਸੈੱਟ ਦਿਖਾ ਰਹੇ ਹਾਂ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਖੂਬਸੂਰਤ ਡਿਜ਼ਾਈਨ ਹੈ ਜੀ, ਜੋ ਪਹਿਲੀ ਵਾਰ ਤੁਹਾਨੂੰ ਸਕਰੀਨ ਤੇ ਦਿਖ ਰਿਹਾ ਹੋਣਾ। 17.5 ਗ੍ਰਾਮ, ਯਾਨੀ ਕਿ 17 ਗ੍ਰਾਮ 220 ਮਿਲੀ ਇਸ ਦਾ weight ਹੈ ਜੀ। ਆਲ ਮੋਤੀ ਸਟੋਨ ਇਸ ਦੇ ਤੁਹਾਨੂੰ ਲੈਸ ਮਿਲਣਗੇ। ਸੋ ਕਿਸੇ ਵੀ ਮੇਰੇ ਵੀਰ ਭੈਣ ਨੇ ਬਾਏ ਕਰਨਾ ਹੈ, ਉਹ ਸਾਡੇ ਦੇ ਨਾਲ ਕੰਟੈਕਟ ਕਰ ਸਕਦੇ ਨੇ। ਸਕਰੀਨਸ਼ਾਟ ਭੇਜ ਕੇ ਸਾਡੇ WhatsApp ਨੰਬਰਾਂ ਤੇ ਸਾਨੂੰ ਡਿਜ਼ਾਈਨ ਦੀ ਇਨਕੁਆਰੀ ਲੈ ਸਕਦੇ ਨੇ। ਸੋ ਇਸੇ ਤਰ੍ਹਾਂ ਜੋ ਆਪਣਾ ਟ੍ਰੈਂਡਿੰਗ ਸੈੱਟ, ਜੋ ਤੁਸੀਂ ਕਾਫੀ ਪਹਿਲਾਂ ਸਾਡੀ ਇੰਸਟਾ ਵੀਡੀਓ ਨੂੰ ਵੀ ਬਹੁਤ ਪਿਆਰ ਦਿੱਤਾ ਇਸ ਸੈੱਟ ਦੀ ਨੂੰ, ਕਾਫੀ ਤੁਸੀਂ ਆਰਡਰ ਦਿੱਤੇ। ਸੋ ਅੱਜ 10ਵੀਂ ਵਾਰ ਇਹ ਵਾਲਾ ਸੈੱਟ ਬਣ ਰਿਹਾ ਹੈ, ਜਿਸ ਦੇ weight ਦੀ ਅਗਰ ਗੱਲ ਕੀਤੀ ਜਾਵੇ ਦਰਸ਼ਕੋ, ਬਹੁਤ ਹੀ ਲਾਈਟ weight ਵਜ਼ਨ ਦੇ ਵਿੱਚ ਬਣ ਜਾਂਦਾ ਇਹ ਵਾਲਾ ਸੈੱਟ। 14 ਤੋਂ 15 ਗ੍ਰਾਮ weight ਦੇ ਵਿੱਚ ਬਣਨ ਵਾਲਾ ਬਹੁਤ ਹੀ ਸੋਹਣਾ ਪਿੱਪਲ ਪੱਤੀ ਵਰਕ ਦਾ ਸੈੱਟ, ਜੋ ਕਿ ਤੁਹਾਡੇ ਅੱਗੇ ਰੂਬਰੂ ਹੈ ਜੀ। ਐਂਟੀਕ ਵਰਕ ਦੇ ਵਿੱਚ ਵੀ ਤੁਸੀਂ ਬਣਵਾ ਸਕਦੇ ਹੋ ਔਰ ਯੈਲੋ ਪਾਲਿਸ਼ ਦੇ ਵਿੱਚ ਵੀ ਇਸ ਨੂੰ ਰੈਡੀ ਕਰਵਾ ਸਕਦੇ ਹੋ। ਸੋ ਬਾਕੀ ਦੱਸਣਾ ਤੁਹਾਨੂੰ ਹੈ ਜੀ। ਸੋ ਇਸੇ ਤਰ੍ਹਾਂ ਇਸ ਦੇ ਨਾਲ ਵਾਲਾ ਜੋ ਤੁਸੀਂ ਸੈੱਟ ਦੇਖ ਰਹੇ ਹੋ, ਉਹ ਵੀ ਬੜਾ ਬਾਖੂਬੀ ਦੇ ਨਾਲ ਬਣ ਕੇ ਡਿਜ਼ਾਈਨ ਕੀਤਾ ਹੋਇਆ ਹੈ, ਜਿਸ ਦੇ weight ਦੀ ਅਗਰ ਗੱਲ ਕੀਤੀ ਜਾਵੇ, 16 ਗ੍ਰਾਮ 230 ਮਿਲੀਗ੍ਰਾਮ ਦੇ ਵਿੱਚ ਬਹੁਤ ਹੀ ਸੋਹਣੇ ਜਿਹੜੇ ਹੈਂਗਿੰਗ ਡਿਜ਼ਾਈਨ ਦੇ ਵਿੱਚ ਬਣ ਕੇ ਏਅਰਿੰਗ ਰੈਡੀ ਨੇ। ਸੋ ਕਿਸੇ ਨੇ ਵੀ ਇਹ ਵਾਲਾ ਡਿਜ਼ਾਈਨ ਸਾਡੇ ਤੋਂ ਬਾਏ ਕਰਨਾ ਹੈ, ਉਹ ਸਕਰੀਨ ਤੇ ਨੰਬਰ ਚੱਲ ਰਿਹਾ ਦਰਸ਼ਕੋ, 9888502504। ਅਗਰ ਇਹ ਵਾਲਾ ਨੰਬਰ ਤੁਹਾਨੂੰ ਵਿਅਸਤ ਆ ਰਿਹਾ ਜਾਂ ਬਿਜ਼ੀ ਆ ਰਿਹਾ, ਇੱਕ ਨੰਬਰ ਤੁਹਾਡਾ ਹੋਰ ਨੋਟ ਕਰ ਸਕਦੇ ਨੇ, 9876954058। ਸੋ ਦੋਨੋਂ ਨੰਬਰ ਆਪਣੇ ਅਵੇਲੇਬਲ ਨੇ ਜੀ। ਕਿਸੇ ਨੇ ਵੀ ਕੋਈ ਵੀ ਡਿਜ਼ਾਈਨ ਬਾਏ ਕਰਨਾ ਹੈ, ਉਸ ਦੇ ਉੱਪਰ ਤੁਸੀਂ ਨੋਟ ਕਰਕੇ ਸਕਰੀਨਸ਼ਾਟ ਭੇਜ ਕੇ ਆਪਣਾ ਡਿਜ਼ਾਈਨ ਸਾਡੇ ਤੋਂ ਬਾਏ ਕਰ ਸਕਦੇ ਹੋ। ਸੋ ਦਰਸ਼ਕੋ, ਇਸ ਦੇ ਨਾਲ ਹੀ ਜੋ ਤੁਹਾਨੂੰ ਗ੍ਰੀਨ ਔਰ ਰੂਬੀ ਦੇ ਵਿੱਚ ਜੋ ਕਲਰ ਕੰਬੀਨੇਸ਼ਨ ਦੇਖਣ ਨੂੰ ਮਿਲ ਰਿਹਾ ਹੈ ਜੀ, ਇਸ ਸੈੱਟ ਦੇ weight ਦੀ ਅਗਰ ਗੱਲ ਕੀਤੀ ਜਾਵੇ, ਓਨਲੀ 14.5 ਗ੍ਰਾਮ weight ਦੇ ਵਿੱਚ ਬਣ ਕੇ ਤਿਆਰ ਹੈ ਜੀ। 14.5 ਗ੍ਰਾਮ ਦੇ ਵਿੱਚ, ਯਾਨੀ ਕਿ 1.5 ਤੋਲੇ ਦੇ ਵਿੱਚ ਬਹੁਤ ਹੀ ਸੋਹਣੀ ਗਿਫਟ ਆਪਸ਼ਨ ਤੁਹਾਡੇ ਲਈ ਬਣਾਈ ਹੈ। ਸੋ ਸਾਨੂੰ ਪੂਰਨ ਆਸ ਹੈ ਅੱਜ ਦੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਔਰ ਸਪੋਰਟ ਕਰੋਗੇ। ਸੋ ਦਰਸ਼ਕੋ, ਅੱਜ ਦੀ ਵੀਡੀਓ ਦੇ ਵਿੱਚ ਜੋ ਲਾਸਟ ਵਾਲਾ ਸੈੱਟ ਤੁਹਾਨੂੰ ਦਿਖਾ ਰਹੇ ਹਾਂ ਜੀ, ਇਸ ਸੈੱਟ ਦੇ weight ਦਾ ਗੈਸ ਤੁਸੀਂ ਸਾਰਿਆਂ ਨੇ ਕਰਨਾ ਹੈ ਜੀ। ਜੋ ਵੀ ਇਸ ਸੈੱਟ ਦਾ ਸਹੀ weight gas ਕਰਨਗੇ, ਅਸੀਂ ਉਹਨਾਂ ਨੂੰ ਆਪਣੇ ਵੱਲੋਂ ਦਵਾਂਗੇ ਇੱਕ ਬਹੁਤ ਹੀ ਸ਼ਾਨਦਾਰ ਮਾਲਾ, ਜਿਸ ਦੇ ਪ੍ਰਾਈਸ ਹੋਵੇਗਾ 3200। ਸੋ ਸਾਡੀਆਂ ਭੈਣਾਂ ਨੂੰ ਅਸੀਂ ਇਹ ਆਫਰ ਹਰ ਇੱਕ ਵੀਡੀਓ ਦੇ ਵਿੱਚ ਦਿੰਨੇ ਹੁੰਨੇ ਆ, ਕਿਉਂਕਿ ਤੁਹਾਨੂੰ ਸਾਨੂੰ ਵੀ ਲੱਗੇ ਵੀ ਤੁਸੀਂ ਸਾਡੀ ਵੀਡੀਓ ਨੂੰ ਇੰਨੇ ਧਿਆਨ ਦੇ ਨਾਲ ਵਾਚ ਕਰਦੇ ਹੋ। ਔਰ ਅੱਜ ਦੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਜੀ। ਰਣਜੀਤ ਜਿਊਲਰ ਦੀ ਸਮੁੱਚੀ ਟੀਮ ਵੱਲੋਂ ਆਪ ਸਭ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹੋਏ ਜਲਦ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਦੋਸਤੋ।